ਜਦੋਂ ਤੁਸੀਂ ਸਾਡੀਆਂ ਮੰਗਾਂ ਮੰਨ ਲਓਗੇ, ਮੈਂ ਵਾਅਦਾ ਕਰਦਾ ਕਿ ਇੱਕ ਸਾਲ ਦੇ ਵਿੱਚ ਵਿੱਚ ਸਰਕਾਰ ਨੂੰ 1500 ਕਰੋੜ ਦਾ ਰੈਵਨਿਊ ਆਊਗਾ। ਜੇ 1500 ਕਰੋੜ ਦਾ ਰੈਵਨਿਊ ਨਾ ਆਵੇ ਸਰਕਾਰ ਨੂੰ, ਮੈਂ ਅਗਲੇ ਦਸੰਬਰ ਤੱਕ ਦੀ ਗੱਲ ਕਰਦਾ, ਨਾ ਪੰਜਾਬ ਦੀ ਪ੍ਰਧਾਨਗੀ ਕਰੂੰਗਾ, ਨਾ ਕਦੇ ਕੋਈ ਸੰਘਰਸ਼ ਕਰੂੰਗਾ। ਅਜੀਬ ਗੱਲ ਚੱਲ ਰਹੀ ਆ ਕਿ ਜਿਹੜੀ ਹਿਮਾਚਲ ਦੀ ਸਰਕਾਰ ਆ, ਉਹ ਸਾਡੇ ਟਰੱਕ ਹਿਮਾਚਲ 'ਚ ਲੋਡ ਨਹੀਂ ਕਰਨ ਦਿੰਦੇ। ਉਹ ਬਹੁਤ ਵਧੀਆ ਸਰਕਾਰ ਆ, ਕਹਿੰਦੇ ਮਾੜੀ ਸਰਕਾਰ, ਮੈਂ ਵਧੀਆ ਕਹਿੰਦਾ। ਕਾਰਨ ਜਿੱਥੇ ਦੀ ਸਰਕਾਰ ਆ, ਉਹਦਾ ਫਰਜ਼ ਬਣਦਾ ਉੱਥੇ ਦੇ ਲੋਕਾਂ ਨੂੰ ਰੁਜ਼ਗਾਰ ਦਈਏ। ਪਰ ਸਾਡੀ ਸਰਕਾਰ ਕੀ ਕਰਦੀ ਆ? ਸਾਨੂੰ ਹਿਮਾਚਲ 'ਚ ਲੋਡ ਨਹੀਂ ਕਰਨ ਦਿੱਤਾ ਜਾਂਦਾ, ਸਾਨੂੰ J&K 'ਚ ਲੋਡ ਨਹੀਂ ਕਰਨ ਦਿੱਤਾ ਜਾਂਦਾ, ਸਾਨੂੰ ਕਈ ਅਦਰ ਸਟੇਟ ਦੇ ਵਿੱਚੋਂ ਲੋਡ ਨਹੀਂ ਕਰਨ ਦਿੱਤਾ ਜਾਂਦਾ, ਤੇ ਸਾਡੇ ਹਿਮਾਚਲ ਦੇ ਟਰੱਕ ਆ ਕੇ ਵੀ ਪੰਜਾਬ 'ਚ ਲੋਡ ਕਰਦੇ ਆ, J&K ਦੇ ਟਰੱਕ ਵੀ ਆ ਕੇ ਪੰਜਾਬ 'ਚ ਲੋਡ ਕਰਦੇ ਆ। ਮੈਨੂੰ ਨਹੀਂ ਸਮਝ ਆਉਂਦੀ ਕਿਹੜੀ ਰਿਸ਼ਤੇਦਾਰੀ ਇਹਨਾਂ ਦੇ ਨਾਲ। ਜੇ ਅਸੀਂ ਟੈਕਸ ਦਿੰਦੇ ਆ ਪੰਜਾਬ ਨੂੰ, ਸਾਰਾ ਕੁਝ ਅਸੀਂ ਰੈਵਨਿਊ 'ਚ ਯੋਗਦਾਨ ਪਾਉਂਦੇ ਪੰਜਾਬ ਦੇ, ਉਹਨਾਂ ਨੇ ਜੇ J&K ਦੀ ਆਈ ਤੇ J&K ਜਾ ਕੇ ਸਾਰਾ ਕੁਝ ਕਰਨਾ, ਰੈਵਨਿਊ ਉੱਥੇ, ਟੈਕਸ ਉੱਥੇ, ਹਿਮਾਚਲ ਦੀ ਹੈ ਤੇ ਹਿਮਾਚਲ ਕਰਨਾ। ਸੋ ਵੀਰੋ, ਉਹਨੂੰ ਲੈ ਕੇ ਵੀ ਅਸੀਂ ਸਾਰੀਆਂ ਮੰਗਾਂ ਦੇ ਵਿੱਚ ਪਾਇਆ। ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੀ ਰੂਲਿੰਗ ਆ ਕਿ ਜਿਹੜਾ ਓਵਰਲੋਡਿੰਗ ਟਰੱਕ ਨਹੀਂ ਚੱਲਣਾ ਚਾਹੀਦਾ, ਜਿਹਦੇ ਨਾਲ ਐਕਸੀਡੈਂਟ ਹੁੰਦਾ। ਕਈ ਟਰੱਕਾਂ ਦੇ ਵਿੱਚ ਜਿਹੜੇ ਪਾਸਿੰਗ ਕਪੈਸਿਟੀ ਆ ਉਹਦੀ 16-17 ਟਨ ਦੀ ਆ, ਪਰ ਉਹਦੇ ਵਿੱਚ 65 ਟਨ, 65 ਟਨ ਤੱਕ ਲੋਡ ਕੀਤਾ ਜਾਂਦਾ ਤੇ ਉਹਦੇ ਨਾਲ ਐਕਸੀਡੈਂਟ ਵੀ ਹੁੰਦੇ, ਕਿਉਂਕਿ ਉਹ ਡਿਜ਼ਾਈਨ ਓਨੇ ਟਨ ਹੋਇਆ। ਦੂਜਾ ਟਰੈਕਟਰ ਟਰਾਲੀਆਂ, ਮਾਨਯੋਗ ਹਾਈ ਕੋਰਟ ਦੀ ਹੁਕਮ ਹੈ ਵੀ ਟਰੈਕਟਰ ਟਰਾਲੀਆਂ ਕਮਰਸ਼ੀਅਲ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਮੋਟਰ ਵਹੀਕਲ ਐਕਟ ਦੇ ਵਿੱਚ ਟਰੈਕਟਰ ਦੇ ਮਗਰ ਟਰਾਲੀ ਕਿਤੇ ਹੈ ਹੀ ਨਹੀਂ। ਇਹ ਤਾਂ ਇੱਕ ਟਰੈਕਟਰ ਐਗਰੀਕਲਚਰ ਵਾਸਤੇ ਬਣਿਆ ਸੀ, ਪਰ ਉਦੋਂ ਦੇ ਹਿਸਾਬ ਦੇ ਨਾਲ ਲੋਕਾਂ ਨੇ ਟਰੈਕਟਰ ਦੇ ਮਗਰ ਗੱਡਾ ਪਾਇਆ, ਗੱਡੇ ਨੂੰ ਹੌਲੀ ਹੌਲੀ ਉਹਦੀ ਬਾੜ ਲਾ ਕੇ ਆਪਣਾ ਸਮਾਨ ਵਗੈਰਾ ਲਿਜਾਣ ਨੂੰ, ਕਿਉਂਕਿ ਕੰਮ ਆਪਣਾ ਜਿੱਦਾਂ ਅਨਾਜ ਦਾ ਕੰਮ ਹੈ, ਕਣਕ ਵਗੈਰਾ ਝੋਨਾ ਆਉਂਦਾ, ਤੇ ਉਹਨੂੰ ਵਾੜ ਲਾ ਕੇ ਮੰਡੀਆਂ ਤੱਕ ਲਿਜਾਣ ਵਾਸਤੇ ਬਣਾਇਆ। ਅੱਜ ਪੰਜਾਬ ਦੇ ਤਰਸਯੋਗ ਹਾਲਾਤ ਕੀ ਆ ਕਿ ਅੱਜ ਜਿੰਨੇ ਟਰੱਕ ਚੱਲਦੇ, ਉਨੇ ਪੰਜਾਬ ਦੇ ਵਿੱਚ ਟਰੈਕਟਰ ਚੱਲਦੇ ਆ। ਤੁਸੀਂ ਕਈ ਵਾਰ ਦੇਖੋਗੇ ਟਰੈਕਟਰ ਟਰਾਲੀ ਦੇ ਉੱਤੇ ਸਰੀਆ ਲੋਡ ਕੀਤਾ ਹੋਊ ਜਾਂ ਕੁਝ ਲੋਡ ਕੀਤਾ ਹੋਊ, ਜਿਹੜਾ 10-10, 15-15 ਫੁੱਟ ਪਿੱਛੇ ਹੁੰਦਾ ਜਾਂ ਅੱਗੇ ਹੁੰਦਾ। ਤੇ ਜੇ ਆਪਾਂ ਹਾਈ ਕੋਰਟ ਦੇ ਹੁਕਮ ਨਹੀਂ ਲਾਗੂ ਕਰਾਉਣੇ ਤੇ ਸਰਕਾਰ ਦਾ ਫਰਜ਼ ਕੀ ਬਣਦਾ? ਉਸ ਤੋਂ ਬਾਅਦ ਅਸੀਂ ਕੀ ਅਗਲੀ ਮੰਗ ਕੀ ਕਰ ਰਹੇ ਹਾਂ ਕਿ ਸਾਨੂੰ ਇੱਕ ਟੋਲ ਫ੍ਰੀ ਨੰਬਰ ਦਿੱਤਾ ਜਾਵੇ, ਜੇ ਕਿਸੇ ਵੀ ਆਪਰੇਟਰ ਦੀ ਲੁੱਟ ਹੁੰਦੀ ਹੋਵੇ, ਜੇ ਰਾਤ ਨੂੰ ਕੋਈ ਪੁਲਿਸ ਵਾਲਾ ਤੰਗ ਕਰਦਾ ਹੋਵੇ ਜਾਂ ਕੋਈ ਆਰਟੀਏ ਤੰਗ ਕਰਦਾ ਹੋਵੇ, ਤੇ ਉਹ ਉਸ ਨੰਬਰ ਤੇ ਵੀਡੀਓ ਪਾ ਸਕੇ, ਸਰਕਾਰ ਨੂੰ ਸ਼ਿਕਾਇਤ ਦਰਜ ਕਰੇ, ਸਰਕਾਰ ਬਾਅਦ 'ਚ ਉਹਦੀ ਅਗਲੇ ਦਿਨਾਂ ਜਾਂਚ ਕਰਾਵੇ ਵੀ ਕੀ ਹੋਇਆ। ਸੋ ਅਸੀਂ ਉੱਥੇ ਇਹ ਮੰਗ ਬੜੀ ਜਾਇਜ਼ ਆ। ਪਰ ਉਸ ਤੋਂ ਬਾਅਦ ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਸਰਕਾਰ ਚਾਹੁੰਦੀ ਆ ਕਿ ਕਰਪਸ਼ਨ ਬਿਲਕੁਲ ਨਾ ਹੋਵੇ, ਅਸੀਂ ਵੀ ਚਾਹੁੰਦੇ ਨਾ ਹੋਵੇ। ਜੇ ਅੱਜ ਪਾਸਿੰਗ ਦੇ ਨਾਂ ਦੇ ਉੱਤੇ ਟਰੱਕਾਂ ਵਾਲਿਆਂ ਨੂੰ ਪੰਜ ਪੰਜ ਵਾਰ ਸੱਦਿਆ ਜਾਂਦਾ ਵੀ ਜਦੋਂ ਫਿਟਨੈਸ ਹੋਣੀ ਆ, ਉਹਦੇ 'ਚ ਨੁਕਸ ਕੀ ਕੱਢਿਆ ਜਾਂਦਾ, ਤੇਰੇ ਟਾਇਰ ਮਾੜਾ ਜਿਹਾ ਵੱਧ ਘਸਿਆ। ਗੱਲਾਂ ਅਸੀਂ ਕੈਨੇਡਾ ਅਮਰੀਕਾ ਦੀਆਂ ਕਰਦੇ ਆ। ਅੱਜ ਵੀਰੋ ਇਹ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਦੇ ਅਸੀਂ ਪੰਜਾਬੀ ਲੋਕ 80% ਟਰਾਂਸਪੋਰਟ ਦਾ ਕਿੱਤਾ ਕਰਦੇ ਆ। ਅਸੀਂ ਜਿੱਥੇ ਪੰਜਾਬ ਤੋਂ ਬਾਹਰ ਜਾ ਕੇ ਸਾਡੇ ਕੋਲ ਪੰਜਾਬੀਆਂ ਕੋਲ ਹਜ਼ਾਰ ਹਜ਼ਾਰ ਟਰੱਕ ਜਿਹੜੇ ਬਾਹਰਲੀਆਂ ਸਟੇਟਾਂ 'ਚ ਬੈਠੇ, ਕਲਕੱਤੇ, ਇੰਦੌਰ, ਬੰਬੇ, ਦਿੱਲੀ, ਉਹਨਾਂ ਕੋਲ ਹਜ਼ਾਰ ਹਜ਼ਾਰ ਟਰੱਕ ਆ। ਪੰਜਾਬ ਦੇ ਵਿੱਚ ਦੂਜਾ ਕੋਈ ਟਰਾਂਸਪੋਰਟਰ ਨਹੀਂ ਹੋਊਗਾ ਜਿਹਦੇ ਕੋਲ 100 ਟਰੱਕ ਹੋਵੇ, ਨਹੀਂ ਤਾਂ ਸਰਕਾਰ ਸਾਨੂੰ ਦੱਸ ਦੇਵੇ ਵੀ ਕਿਹੜਾ ਟਰਾਂਸਪੋਰਟਰ ਆ।
ਜੇ ਅੱਜ ਸਾਡੇ ਬੱਚੇ ਕੈਨੇਡਾ, ਅਮਰੀਕਾ ਔਰ ਹੋਰ ਕੰਟਰੀਆਂ 'ਚ ਜਾ ਕੇ ਟਰਾਂਸਪੋਰਟ ਦਾ ਕੰਮ ਕਰਦੇ ਆ, ਉਹਨਾਂ ਕੋਲ 5-500, ਹਜ਼ਾਰ ਹਜ਼ਾਰ ਟਰੱਕ ਆ, ਉਹ ਕਾਮਯਾਬ ਆ। ਅਸੀਂ ਪੰਜਾਬ ਦੇ ਵਿੱਚ ਪੰਜਾਬੀ ਹੋਣ ਦੇ ਬਾਵਜੂਦ ਫੇਲ ਹੋ ਗਏ ਆ। ਇਸ ਕੈਪਟਨ ਦੀ ਜਿਹੜੀ ਮੈਂ ਗੱਲ ਕਰਦਾ ਸੀ, ਕੈਪਟਨ ਦੀ ਉਹ ਸਰਕਾਰ ਦੇ ਨਾਲ ਸਾਡੇ 90,000 ਦੇ ਕਰੀਬ ਟਰੱਕ ਸੀਗੇ, ਲਗਭਗ 25,000 ਟਰੱਕ, 25 ਤੋਂ 30,000 ਟਰੱਕ ਜਿਹੜਾ ਮੰਡੀ ਗੋਬਿੰਦਗੜ੍ਹ ਦੀਆਂ ਭੱਠੀਆਂ ਵਿੱਚ ਵੇਚਣਾ ਮਤਲਬ ਢਲ ਗਿਆ, ਕਿਉਂਕਿ ਟਰੱਕ ਸਾਡੇ ਪੁਰਾਣੇ ਆ, 2-2, 4-4 ਲੱਖ ਦੇ ਟਰੱਕ ਆ, ਉਹ ਸਾਡੇ ਮੰਡੀ ਗੋਬਿੰਦਗੜ੍ਹ ਦੀਆਂ ਭੱਠੀਆਂ 'ਚ ਢਲ ਗਏ। ਸੋ ਇਸ ਤੋਂ ਇਲਾਵਾ ਮੈਂ ਜਿਹੜਾ ਸਾਡੀਆਂ ਹੋਰ ਮੰਗਾਂ ਨੇ, ਅਸੀਂ ਕਹਿੰਦੇ ਆ ਕਿ ਜਿਹੜੇ ਟੁੱਟੇ ਟੈਕਸ ਆ ਟਰੱਕਾਂ ਦੇ ਮਾਫ ਕੀਤੇ ਜਾਣ, ਜਿਹੜੀ ਸਾਡੀ ਟਰੱਕਾਂ ਦਾ ਕੰਮ ਹੈ ਟਰੱਕਾਂ ਨੂੰ ਦਿੱਤਾ ਜਾਵੇ, ਨਾ ਕਿ ਕਿਸੇ ਹੋਰ ਨੂੰ ਦਿੱਤਾ ਜਾਵੇ। ਉਸ ਤੋਂ ਬਾਅਦ ਅਸੀਂ ਇਹ ਵੀ ਕਹਿੰਦੇ ਸਰਕਾਰ ਨੂੰ ਕਿ ਸਾਡੀਆਂ ਜਿਹੜੀਆਂ ਮੰਗਾਂ ਆ, ਤੁਸੀਂ ਬਾਕੀ ਪ੍ਰੈਸ ਨੋਟ 'ਚ ਲਿਖੀਆਂ ਆ, ਜਦੋਂ ਤੁਸੀਂ ਸਾਡੀਆਂ ਮੰਗਾਂ ਮੰਨ ਲਓਗੇ, ਮੈਂ ਵਾਅਦਾ ਕਰਦਾ ਕਿ ਇੱਕ ਸਾਲ ਦੇ ਵਿੱਚ ਵਿੱਚ ਸਰਕਾਰ ਨੂੰ 1500 ਕਰੋੜ ਦਾ ਰੈਵਨਿਊ ਆਊਗਾ। ਜੇ 1500 ਕਰੋੜ ਦਾ ਰੈਵਨਿਊ ਨਾ ਆਵੇ ਸਰਕਾਰ ਨੂੰ, ਮੈਂ ਅਗਲੇ ਦਸੰਬਰ ਤੱਕ ਦੀ ਗੱਲ ਕਰਦਾ, ਨਾ ਪੰਜਾਬ ਦੀ ਪ੍ਰਧਾਨਗੀ ਕਰੂੰਗਾ, ਨਾ ਕਦੇ ਕੋਈ ਸੰਘਰਸ਼ ਕਰੂੰਗਾ।